ਆਵਾਂਗੇ, ਸਾਡੀ ਜ਼ਿੰਮੇਵਾਰੀ।
ਮੈਂ ਕਿਹਾ ਤੁਹਾਡੇ ਕਸਟਮਰ ਦੀ ਗੱਡੀ ਵੀ ਲੱਗੀ ਹੋਊ ਤੇ ਮੈਂ ਤੁਸੀਂ ਜ਼ਿੰਮੇਵਾਰ ਹੋ।
ਅਸੀਂ ਕਸਟਮਰ ਨੂੰ ਕਹੀਦਾ ਪਹਿਲੇ ਗੱਡੀ ਪਾਰਕਿੰਗ ਚ ਲਗਾ ਦੇ, ਫਿਰ
ਹਾਂਜੀ, ਆਪਣੇ ਕਸਟਮਰ ਨੂੰ ਪਹਿਲਾਂ।
ਨਹੀਂ, ਦੇਖੋ ਹੁਣ ਇਹ ਤੁਸੀਂ ਆਪਣੀਆਂ ਗੱਲਾਂ ਤੇ ਖਰੇ ਉਤਰਨਾ।
ਅਸੀਂ ਆਪਣੀ ਗੱਲ ਤੇ ਕਾਇਮ ਰਵਾਂਗੇ। ਬਿਲਕੁਲ।
ਸਮਝ ਗਏ ਮੇਰੀ ਗੱਲ? ਬਸ ਠੀਕ ਹੈ, ਆ ਗੱਡੀ ਬੰਦ ਕਰ ਦੇ। ਪਾਰਕਿੰਗ ਦੀ ਸੁਵਿਧਾ ਨਹੀਂ ਹੈ ਇਹ ਦੁਕਾਨਾਂ ਵਾਲਿਆਂ ਕੋਲ, ਉਹਦੇ ਵਾਸਤੇ ਕਾਨੂੰਨ ਬਣਿਆ ਆ ਕਿ ਅਸੀਂ ਦੁਕਾਨਾਂ ਵਾਲਿਆਂ ਦੇ ਖਿਲਾਫ ਕਾਰਵਾਈ ਕਰ ਸਕਦੇ ਹਾਂ, ਉਹ ਇਲੀਗਲ ਪਾਰਕਿੰਗ ਕਰਾ।
ਬਿਲਕੁਲ ਸਰ,
ਉਹਦੇ ਵਾਸਤੇ ਇੱਕ ਸੌ ਤੀਹ ਦਾ ਕਲੰਦਰਾ ਦਿੰਦੇ ਹਾਂ।
ਸਰ, ਅਸੀਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ।
ਮੈਂ ਮੈਂ ਕਿਹਾ ਸ਼੍ਰੀਮਾਨ, ਤੁਹਾਨੂੰ ਮੈਂ ਦੱਸਦਾ।
ਹੁਣ ਦੇਖੋ ਅਸੀਂ
ਮੈਂ ਸਭ ਦੀ ਇੱਕ ਆ, ਤੁਸੀਂ ਆਪਣਾ ਕੰਮ ਕਰੋ ਹੁਣ।
ਹਾਂ।
ਪੁਲਿਸ ਸਾਨੂੰ ਕੰਮ ਕਰਨ ਦਿਓ।
ਕਟਾਓ, ਕੋਈ ਗੱਲ ਨਹੀਂ, ਮੁਲਾਜ਼ਮ ਤੇ ਉਹ ਨਹੀਂ ਸਾਹਿਬ ਸਾਡੇ ਸਮਝਦੇ ਸੀ।
ਇੱਕ ਜਿੱਥੇ ਇਹ ਹਟ ਗਿਆ ਮੇਰੇ ਤੋਂ ਹੈ ਬ੍ਰੇਕ ਲਾ ਲਓ, ਬ੍ਰੇਕ ਲਾ ਲਓ, ਬ੍ਰੇਕ ਲਾ ਲਓ, ਬ੍ਰੇਕ ਬ੍ਰੇਕ। ਕਿਹਨੇ ਬਣਾਇਆ ਤੁਹਾਨੂੰ ਮੈਂ
ਲਗਾ ਭਾਈ।
ਨਹੀਂ ਯਾਰ, ਗਲਤ ਗੱਲ ਹੈ।
ਠੀਕ ਹੈ ਗੱਡੀ।
ਸੁਣ ਲਓ, ਸੁਣ ਲਓ ਮੇਰੀ, ਸੁਣ ਲਓ ਮੇਰੀ ਗੱਲ। ਤੁਹਾਨੂੰ ਮੈਂ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਕਿੰਨੀ ਵਾਰੀ ਤੁਹਾਨੂੰ ਸਮਝਾਇਆ। ਮੀਡੀਆ ਇਸ ਕਰਕੇ ਹੀ ਆਇਆ। ਸੁਣ ਲਓ, ਮੇਰੇ ਤੋਂ ਫੋਟੋਆਂ ਪੁਰਾਣੀ, ਸੁਣ ਲਓ ਮੇਰੀ ਗੱਲ, ਸੁਣ ਲਓ।
ਤੁਸੀਂ ਆਓ ਮੇਰੇ ਨਾਲ ਪਹਿਲੇ, ਮੇਰੀ ਮੇਰੀ ਅੱਜ
ਸੁਣਨੀ ਗੱਲ। ਪਹਿਲਾਂ ਮੇਰੀ ਪਹਿਲੇ ਤੁਸੀਂ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤੁਹਾਨੂੰ ਮੈਂ ਕਿੰਨੀ ਵਾਰੀ ਸਮਝਾਇਆ। ਮੇਰੇ ਤੋਂ ਪੁਰਾਣੀਆਂ ਫੋਟੋਆਂ ਵੀ ਆ, ਉਹ ਵੀ ਮੈਂ ਮੀਡੀਆ ਨੂੰ ਦਿੱਤੀਆਂ।
ਠੀਕ ਹੈ।
ਮੀਡੀਆ ਨੂੰ ਅੱਜ ਦੀ ਫੋਟੋ ਵੀ ਦੇਣੀ। ਠੀਕ ਹੈ ਜੀ। ਤੁਹਾਡਾ ਰੋਜ਼ ਰੋਜ਼ ਦਾ ਕੰਮ ਤੁਹਾਡਾ ਨਹੀਂ ਮੁੱਕਣ ਡਿਆ, ਤੁਹਾਡਾ ਨਹੀਂ ਮੁੱਕਣ ਡਿਆ। ਹਰ ਗੱਡੀ ਤੁਹਾਡੀ ਇੱਥੇ ਲੱਗਦੀ। ਸੁਣ ਲਓ,
ਤੁਸੀਂ ਪਹਿਲੇ ਬੋਲੋ।
ਹੁਣ ਮੈਂ ਤੁਹਾਡੇ ਖਿਲਾਫ ਹੀ ਕਾਰਵਾਈ ਕਰੂੰਗਾ, ਦੁਕਾਨਾਂ ਵਾਲਿਆਂ ਦੇ ਖਿਲਾਫ।
ਆਓ ਆ ਜਾਓ ਫਿਰ, ਇੱਧਰ ਆਓ। ਇਹ ਕਸਟਮਰ ਨੂੰ
ਮੇਰੀ ਗੱਲ ਸੁਣੋ, ਮੈਨੂੰ ਖਾਓ ਨਾ।
ਸਰ, ਇੱਕ ਸੈਕਿੰਡ, ਹੁਣ ਮੈਂ ਦੇਖੋ
ਸਰ, ਅਸੀਂ ਉਹਨੂੰ ਬੋਲਦੇ ਹੋ ਕਿ ਉਹ ਸਾਨੂੰ ਲੜਦਾ, ਉਹ ਕਹਿੰਦਾ ਮੈਂ ਅਫਸਰ ਹਾਂ।
ਕਿਹੜਾ ਕਹਿੰਦਾ?
ਆਹ ਕਿ ਦੇਖੋ।
ਸਰ, ਤੁਸੀਂ ਦੇਖਦਾ ਮੈਂ ਉੱਪਰੋਂ
ਮੈਂ ਕੋਈ ਗੱਲ ਨਹੀਂ।
ਗੱਡੀ ਦਾ ਕੰਮ ਨਾ ਕਰੋ ਵੀ।
ਅਸੀਂ ਤੇ ਕਰਦੇ ਹੀ ਨਹੀਂ।
ਅਸੀਂ ਕਰਦੇ ਹੀ ਨਹੀਂ ਪਏ ਆ, ਬਾਹਰ ਕਰਦੇ।
ਆਓ ਜੀ।
ਸਾਨੂੰ ਵੀ ਆਪ- ਠੀਕ ਹੈ, ਔਨ ਰੋਡ ਇਹ ਜਿੰਨੇ ਵੇਲਣ ਇੱਥੇ ਹੈਗੇ ਨੇ ਨਾ, ਅਮਲੀ ਨੇ ਬੰਪਰਾਂ ਵਾਲੇ ਨੇ, ਉਹ ਲੋਕ ਕੰਮ ਕਰਦੇ ਨੇ।
ਅਮਲੀ ਨੇ ਜਾਂ ਬੰਪਰਾਂ ਵਾਲੇ ਨੇ, ਇਹ ਗੱਡੀ ਫੜ ਕੇ
ਆਹ ਗੱਡੀ ਲਾਲ
ਆਹ ਗੱਡੀ ਤੁਹਾਡੇ ਕੋਲ ਸਮਾਨ ਲੈਣ
ਠੀਕ ਹੈ, ਸਾਡੇ ਕੋਲ ਨਹੀਂ।
ਆਹ ਲਾਲ ਗੱਡੀ।
ਬਾਬਾ ਜੀ ਹੁਣੇ।
ਅਸੀਂ ਅਸੀਂ ਤੇ ਅਸੀਂ
ਨਹੀਂ ਨਹੀਂ, ਮੈਂ ਦੱਸਦਾ ਹੁਣ, ਮੈਂ ਦੱਸਦਾ। ਮੈਂ ਕਿਹਾ ਸ਼੍ਰੀਮਾਨ ਜੀ, ਮੈਂ ਹੁਣ ਮੈਂ ਆਪਣਾ ਕੰਮ ਕਰਨਾ।
ਹਾਂ,
ਬਿਲਕੁਲ ਕਹਿੰਦੇ ਸਾਡੀ ਗੱਡੀ ਨਹੀਂ ਹੈਗੀ। ਠੀਕ ਹੈ ਜੀ, ਓਕੇ, thank you.
ਜਿਹੜਾ ਦੇਖੋ ਸਾਡਾ ਕਸਟਮਰ ਹੁੰਦਾ, ਬੀਇੰਗ ਏ ਦੁਕਾਨਦਾਰ ਗੱਲ ਕਰ ਰਹੇ ਆ, ਅਸੀਂ ਇੱਥੇ ਇੰਨੇ ਪਰੇਸ਼ਾਨ ਆ, ਜਿੰਨੂੰ ਕਹਦੇ ਨਾ ਗੱਡੀ ਨਾ ਲਾ, ਉਹ ਅੱਗੋਂ ਲੜਨ ਨੂੰ ਕਰਦਾ। ਹਾਰ ਕੇ ਹੁਣ ਚੁੱਪ ਕਰਨਾ ਬੰਦ ਕਰ ਦਿੱਤਾ ਅਸੀਂ, ਹੁਣ ਚੁੱਪ ਕਰਨਾ ਬੰਦ ਕਰ ਦਿੱਤਾ।
ਲੜੀਏ ਸਾਰੀ
ਤੁਹਾਡਾ ਮੁਲਾਜ਼ਮ ਖੜਾ ਹੁੰਦਾ ਨਾ, ਹਾਰ ਕੇ ਉਹਨੂੰ ਕਹਿ ਦਈਦਾ ਯਾਰ ਤੂੰ ਕਹਿ ਦੇ ਹੁਣ ਭਾਜੀ ਕਹਿ ਦੇ, ਅਸੀਂ ਨਹੀਂ ਕਹਿ
ਭਾਜੀ ਗੱਡੀ ਕਰਵਾ ਦਿਓ, ਤੁਸੀਂ ਕਿਸੇ ਨੇ ਸਰ ਦੋ ਮਿੰਟ ਨੂੰ ਅਸੀਂ ਰੋਕ ਨਹੀਂ ਸਕਦੇ।
ਯਾਰ, ਹੁਣ ਮੇਰੀ ਗੱਲ ਸੁਣੋਗੇ?
ਹਾਂਜੀ।
ਇੱਕ ਜਿਹੜਾ ਬੰਦਾ ਤੁਹਾਡੀ ਦੁਕਾਨ ਦੇ ਉੱਪਰ ਕੰਮ ਨਹੀਂ ਕਰਾਉਣਾ ਹੈ, ਪੁਲਿਸ ਵਾਲੇ ਸਾਡੇ ਆ ਕੇ ਉਹ ਗੱਡੀ ਮੂਵ ਕਰਾਂਗੇ।
ਹਾਂ, ਬਿਲਕੁਲ।
ਬਿਲਕੁਲ ਕਰੋ, ਬਿਲਕੁਲ।
ਪਰ ਜਿਹੜਾ ਬੰਦਾ ਤੁਹਾਡੀ ਦੁਕਾਨ ਦੇ ਉੱਪਰ ਕੰਮ ਕਰਨ ਦਾ, ਉਹਦੀ ਦੁਕਾਨ
ਔਰ ਗਲਤ ਲੱਗੀ ਹੋਏਗੀ, ਵੀ ਆਰ ਉਹ ਸੀ
ਉਹ ਉਹਦੇ ਅਸੀਂ ਰਿਸਪੌਂਸਿਬਲ।
ਰਿਸਪੌਂਸਿਬਿਲਟੀ ਸਾਡੀ।
ਦੋ ਵਾਰੀ ਵੀ ਬਹੁਤ ਵਧੀਆ।
ਉਹ ਸਾਡੀ।
ਇਹਦੇ ਵਿੱਚ।
ਪੰਜਾਬੀ ਚ ਮੈਂ ਦੱਸਿਆ, ਹੁਣ ਜੇ ਦੁਬਾਰਾ ਗੱਡੀ ਕੋਈ ਲੱਗੀ ਤੇ ਲਾਈਨ ਬਾਈ ਲਾਈਨ ਤੇ ਇੱਧਰ ਤੁਹਾਡੇ ਖਿਲਾਫ ਕਾਰਵਾਈ ਕਰੂੰਗਾ ਮੈਂ। ਇਹ ਤੁਸੀਂ ਵੀ ਸੁਣ ਲਿਓ, ਆਪਣੇ ਮਾਲਕ ਨੂੰ ਦੱਸ ਦਿਓ। ਆਪਣੀ ਜਾਂ ਪਾਰਕਿੰਗ ਦਾ ਇੰਤਜ਼ਾਮ ਕਰ ਲਓ, ਗੱਡੀ ਨੂੰ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈ, ਮੀਡੀਆ ਨਾਲ ਹੈ। ਹਾਂ।
ਓਰੀਜਨਲ ਇਹਦੇ ਕਾਗਜ਼ ਆਹ ਥੋੜਾ ਆ ਤਾਂ ਫੋਟੋ ਕਾਪੀਆਂ, ਓਰੀਜਨਲ ਤੇਰਾ ਲਾਇਸੈਂਸ ਕਿੱਥੇ ਆ? ਨੰਬਰ ਪਲੇਟ ਵੀ ਤੇਰੀ ਦੂਜੀ ਆ।
ਇਹ ਅਪਲਾਈ ਨਹੀਂ ਹੋਈ।
ਇਹ ਨਹੀਂ ਅਪਲਾਈ ਹੋਈ।
ਇਹ ਨਹੀਂ ਚੱਲਦੀ। ਲਾਇਸੈਂਸ ਹੈ ਕੋਈ ਆਪਕੇ ਪਾਸ? ਕੋਈ ਨਹੀਂ।
ਛੋਟੇ ਛੋਟੇ, ਜਿਹੜੀਆਂ ਗੱਡੀਆਂ ਨਾ ਆਹ ਜਿਹੜੀਆਂ ਖੜੀਆਂ ਇੱਥੇ, ਚੱਕ ਕੇ ਲੈ ਜਾਓ ਦੋਵੇਂ ਗੱਡੀਆਂ, ਜਾਓ, ਆ ਜਾਓ।
ਜੀ ਜੀ,
ਅਮਰੀਤ ਥੋੜੀ ਜਗ੍ਹਾ ਵਾ, ਇਹ ਵੀ ਇਹਨਾਂ ਕੋਲ ਵੀ। ਵੀਡੀਓ ਔਨ ਰੱਖਿਓ, ਵੀਡੀਓ ਔਨ ਰੱਖਿਓ।
ਚਲੋ ਭਾਜੀ, ਸਾਰੇ ਦੁਕਾਨਦਾਰ ਇਕੱਠੇ, ਪ੍ਰਿੰਸੀਪਲ ਦੁਕਾਨਦਾਰ ਹੀ ਨੇ। ਉਹਦੀ ਦੁਕਾਨ ਨਾ ਹੋਵੇ, ਇੱਕ ਜਿਹੜੀ ਚੀਜ਼ ਦਾ ਹੈਗਾ, ਉਹਨੂੰ ਐਟਲੀਸਟ ਵਾਰਨਿੰਗ ਦੇ ਕੇ ਛੱਡ ਦਿਓ। ਇਹ ਦੁਕਾਨਦਾਰ
ਇੱਕ ਵਾਰੀ ਨਹੀਂ, ਇੱਕ ਇੱਕ ਵਾਰੀ ਨਹੀਂ, ਇੱਕ ਵਾਰੀ ਨਹੀਂ ਕਿਹਾ ਇਹਨਾਂ ਨੂੰ, ਬਹੁਤ ਵਾਰੀ ਕਿਹਾ।
ਨਹੀਂ ਸਰ, ਸਰ
ਚਲੋ ਇੱਕ ਵਾਰੀ ਹੁਣ ਅਸੀਂ ਸਾਰੇ ਅਸੀਂ ਸਾਰੇ
ਇੱਕ ਮਿੰਟ, ਇੱਕ ਮਿੰਟ, ਟੈਸਟ ਕਰ ਲੈਣਾ ਵੀ ਅਸੀਂ ਗੱਡੀ ਆਪਦੀ ਸਾਈਡ ਤੇ ਲਵਾਈ ਆ, ਉਹ ਸਕੂਲ ਸਾਈਡ ਤੇ ਲੱਗੀ ਹੈ।
ਰਿਕਵੈਸਟ ਹੈਗੀ ਸਰ।
ਅਸੀਂ ਹਮੇਸ਼ਾ ਦਾ ਖਿਆਲ ਰੱਖ ਕੇ ਗੇਟ ਨੂੰ ਛੱਡ ਕੇ, ਹਰ ਪਾਰਕਿੰਗ ਛੱਡ ਕੇ ਲਵਾਈ ਹੈ।
ਚਲੋ ਇਸ ਵਾਰੀ
ਕਸਟਮਰ
ਨਹੀਂ ਨਹੀਂ, ਕਿਹੜੀ ਗੱਲੋਂ ਆਪਾਂ ਸਕੂਲ ਦੇ ਬਾਹਰ ਕਿਹੜੀ ਗੱਲੋਂ?
ਗੱਡੀ ਕਸਟਮਰ ਦੀ ਉਹ।
ਨਹੀਂ ਨਹੀਂ, ਸਕੂਲ ਦੇ ਬਾਹਰ ਕਿਹੜੀ ਗੱਲੋਂ ਲਗਵਾ ਰਹੇ ਹੋ?
ਸਕੂਲ ਦੇ ਗੇਟ ਤੋਂ ਸਾਈਡ ਤੇ ਜੀ।
ਨਹੀਂ, ਕਿਹੜੀ ਗੱਲੋਂ ਲਗਵਾ ਰਹੇ ਹੋ?
ਚਲੋ ਹੁਣ ਚ- ਇੱਕ ਮਿੰਟ ਜੀ, ਚਲੋ ਜੇ ਤੁਹਾਨੂੰ ਕੋਈ ਕਹਿ ਦਾ ਹੀ ਹੈ
ਗੱਡੀ ਲੱਗੇਗੀ। ਗੱਡੀ ਸੜਕ ਤੇ।
ਇਹ ਆਪਣੇ ਪਾਰਕਿੰਗ ਨੂੰ ਪੁੱਛੋ, ਕੋਆਪਰੇਟਿਵ ਨੂੰ ਪੁੱਛੋ।
ਚਲੋ ਹੁਣ ਆਪਾਂ
ਤੁਹਾਡੇ ਕੋਲ ਗੱਡੀ ਲਾਉਣ ਦੀ ਜਗ੍ਹਾ ਨਹੀਂ ਹੈਗੀ, ਤੁਸੀਂ ਇਹਦਾ ਰਿਪੇਅਰ ਕਰਨਾ।
ਅਸੀਂ ਇੱਕ
ਤੁਹਾਨੂੰ ਮੈਂ ਬਹੁਤ ਵਾਰੀ ਕਹਿ ਕੇ ਦੇਖ ਲਿਆ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਬਹੁਤ ਵਾਰੀ ਕਹਿ ਕੇ ਦੇਖ ਲਿਆ।
ਹੁਣ ਵਾਰਨਿੰਗ ਦੇ ਦਿਓ।
ਪਲੀਜ਼ ਬਜ਼ੁਰਗੋ, ਬਜ਼ੁਰਗੋ, ਮੈਂ ਤੁਹਾਨੂੰ ਬਜ਼ੁਰਗਾਂ ਦੀ ਗੱਲ ਬਜ਼ੁਰਗੋ।
ਗੱਲ ਨਹੀਂ। ਨਹੀਂ, ਮੈਂ ਮੇਰੀ ਮੇਰੇ ਅੱਗੇ ਤੁਹਾਨੂੰ ਕੋਈ ਕੋਈ ਗੱਲ ਨਹੀਂ।
ਬਜ਼ੁਰਗੋ, ਮੈਂ ਤੁਹਾਡੇ ਨਾਲ ਬਜ਼ੁਰਗਾਂ ਦੀ ਗੱਲ ਕਰ ਰਿਹਾ। ਮੈਂ ਸਾਰਿਆਂ ਨੂੰ ਕਿਹਾ ਹੋਇਆ, ਇੱਕ ਵਾਰੀ ਨਹੀਂ, ਮੇਰੇ ਦਸ ਫੋਟੋਆਂ ਪਈਆਂ।
ਹੁਣ ਤੁਸੀਂ ਇੱਕ ਵਾਰੀ ਹੈ, ਚਲੋ ਹੁਣ ਸਾਰੇ
ਸੁਣ ਲਓ, ਦਸ ਫੋਟੋਆਂ ਪਈਆਂ। ਦਸ ਫੋਟੋਆਂ ਮੇਰੇ ਕੋਲ ਪਈਆਂ। ਤੁਸੀਂ ਨਹੀਂ ਹੋ ਕੋਈ ਵੀ ਇੱਥੇ ਦੁਕਾਨਦਾਰ ਇੱਥੇ ਸਾਡੇ ਨਾਲ ਕੋਆਪਰੇਟ ਕਰਨ ਡਿਆ, ਠੀਕ ਹੈ ਜੀ? ਫਿਰ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਲਿਖਤੀ ਫਾਇਦਾ ਕੋਈ ਨਹੀਂ।
ਚਲੋ ਹੁਣ ਇੱਕ ਵਾਰੀ ਇੱਕ ਵਾਰੀ ਕੋਆਪਰੇਸ਼ਨ ਦਾ ਦੇ ਦਿਓ।
ਚਲੋ ਇੱਕ ਵਾਰੀ ਇਹ ਕਹਿੰਦੇ ਆ ਤੇ ਕਰਕੇ ਦਿਓ, ਠੀਕ ਹੈ?
ਇੱਕ ਵਾਰੀ ਨਹੀਂ ਨਹੀਂ ਨਹੀਂ।
ਸੁਣ ਲਓ, ਸੁਣ ਲਓ, ਮੈਂ ਮੈਂ ਤੁਹਾਡੀ ਗੱਲ ਦਾ ਜਵਾਬ ਦੇਣਾ। ਮੇਰੇ ਕੋਲ ਪੁਲਿਸ ਨੂੰ ਪੜ੍ਹਾਈ ਦਾ ਨਹੀਂ ਹੁੰਦਾ, ਠੀਕ ਹੈ ਜੀ? ਪੁਲਿਸ ਤੁਹਾਡੇ ਭਲੇ ਦੇ ਵਾਸਤੇ ਹੀ ਆ। ਕੋਈ ਗੱਡੀ ਖੜੀ ਹੋਵੇ, ਪਿੱਛੋਂ ਤੇਜ਼ ਆਉਂਦਾ ਹੋਵੇ, ਵਿੱਚ ਵੱਜ ਜਾਵੇ ਤੇ ਅਗਲਾ ਮਰ ਜਾਵੇ, ਕੀ ਜ਼ਿੰਮੇਵਾਰ ਤੁਸੀਂ ਹੈਗੇ ਹੋ?
ਸਰ, ਕਿਉਂ ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੱਸੋ।
ਹਾਂਜੀ ਸਰ, ਜਿਹੜਾ ਅੱਜ ਬੋਰਡ ਰੋਡ ਤੇ ਇੱਕ ਨਜਾਇਜ਼ ਪਾਰਕਿੰਗ ਜਿਹੜੀ
ਇਹ ਮਾਨਯੋਗ ਸੀਪੀ ਸਾਹਿਬ ਜੀ ਦੇ ਹੁਕਮਾਂ ਦੇ ਅਨੁਸਾਰ ਅਸੀਂ ਇਹ ਡਰਾਈਵ ਚਲਾਈ ਹੋਈ ਆ। ਜਿਹੜੇ ਅ, ਨਜਾਇਜ਼ ਪਾਰਕਿੰਗ ਕੀਤੀ ਹੋਈ ਆ, ਨਜਾਇਜ਼ ਫੁੱਟਪਾਥ ਕਵਰ ਕੀਤੇ ਹੋਏ ਆ, ਉਹਨਾਂ ਦੀ ਇੱਕ ਸਪੈਸ਼ਲ ਡਰਾਈਵ ਚਲਾਈ ਹੋਈ ਹੈ। ਅਸੀਂ ਚਲਾਨ ਵੀ ਕੱਟੇ ਨੇ, ਦੁਕਾਨਾਂ ਵਾਲਿਆਂ ਨੂੰ ਅਵੇਅਰ ਵੀ ਕੀਤਾ ਕਿ ਤੁਸੀਂ ਆਪਣੇ ਯੈਲੋ ਲਾਈਨ ਦੇ ਅੰਦਰ ਗੱਡੀ ਲਗਵਾਓ, ਬਾਹਰ ਲੱਗੀ ਹੋਈ ਤਾਂ ਚਲਾਨ ਕਰੋ।
ਦੁਕਾਨਦਾਰਾਂ ਵੱਲੋਂ ਬਾਰ-ਬਾਰ ਕਹਿਣ ਤੇ ਕਿ ਹਰ ਵੇਚਣ ਆਉਂਦਾ ਵਾ ਤੇ ਉਹਦੇ ਵਿੱਚ ਬੈਠਾ ਰਹਿੰਦਾ ਤਾਂ ਤਾਂ ਵੀ ਗੱਡੀ ਲੱਗੀ ਰਹਿੰਦੀ ਹੈ, ਚਲਾਨ ਕਰ ਦਿੱਤਾ।
ਦੇਖੋ ਜੀ, ਮੈਂ ਇਹ ਇਸੇ ਸੰਬੰਧ ਵਿੱਚ ਦੁਕਾਨਦਾਰਾਂ ਨੂੰ ਸਮਝਾਇਆ ਵਾ, ਤੁਹਾਡੇ ਸਾਹਮਣੇ ਆ। ਇੱਕ ਮਾਲ ਕਾਰ ਬਾਜ਼ਾਰ ਆ, ਉਹ ਥੋੜਾ ਬਹਿਸ ਦੇ- ਕਰ ਰਿਹਾ ਸੀਗਾ। ਉਹਨਾਂ ਨੂੰ ਪੰਜਾਬੀ ਦੱਸ ਦਿੱਤਾ ਗਿਆ ਵਾ ਕਿ ਅਗਰ ਕੋਈ ਤੁਹਾਡਾ ਸਮਾਨ ਲੈਣਾ ਹੈ, ਇੱਕ ਦੋ ਮਿੰਟ ਕੋਈ ਖੜ ਸਕਦਾ ਹੈ। ਜਿਹੜਾ ਪੱਕਾ ਖੜ ਗਿਆ, ਉਹਦਾ ਹੀ ਚਲਾਨ ਕੱਟਾਂਗੇ।
ਤੇ ਜਿਹੜੇ ਬੋਰਡ ਰੋਡ ਦੇ ਵਿੱਚ ਲੋਕ ਨਜਾਇਜ਼ ਤੌਰ ਤੇ ਬਾਹਰ ਇੱਕ ਖੜੀਆਂ ਗੱਡੀਆਂ ਕਰਕੇ ਆਪਣਾ ਕਾਰੋਬਾਰ ਕਰਦੇ ਨੇ, ਕੰਮ ਕਰਦੇ ਨੇ, ਉਹਨਾਂ ਬਾਰੇ?
ਉਹਨਾਂ ਨੂੰ ਜੀ ਅਸੀਂ ਅਹ, ਇੱਕ ਨੋਟਿਸ ਵੀ ਕੱਢਣ ਲੱਗੇ, ਸਾਰੇ ਦੁਕਾਨਦਾਰਾਂ ਨੂੰ ਬਾਈ ਨੇਮ ਕੱਢਾਂਗੇ ਕਿ ਆਪਣੀ ਪਾਰਕਿੰਗ ਦਾ ਇੰਤਜ਼ਾਮ ਕਰ ਲਓ, ਨਹੀਂ ਤਾਂ ਆਪਣੀ ਜਿੰਨੀ ਤੁਹਾਡੀ ਪਾਰਕਿੰਗ ਅਫੋਰਡ ਕਰਦੀ ਹੈ, ਤੁਸੀਂ ਉੱਥੇ ਆਪਣਾ ਰਿਪੇਅਰ ਦਾ ਕੰਮ ਕਰੋ।
ਹੋਰ ਵੀ ਗੱਡੀਆਂ ਦੇ ਸਰ ਚਲਾਨ ਕੀਤੇ ਗਏ?
ਬਿਲਕੁਲ ਜੀ, ਬਿਲਕੁਲ ਜੀ, ਕਰ ਰਹੇ ਆ ਤੇ ਕਰ ਵੀ ਰਹੇ ਆ ਤੇ ਕਰਾਂਗੇ ਵੀ।
ਹੋਰ ਲੋਕਾਂ ਨੂੰ ਕੀ ਅਪੀਲ ਕਰਨਾ?
ਮੈਂ ਅਪੀਲ ਇਹੀ ਕਰ ਰਿਹਾ ਕਿ ਪੁਲਿਸ ਦੇ ਨਾਲ ਕੋਆਪਰੇਟ ਕਰੋ, ਪੁਲਿਸ ਤੁਹਾਡੇ ਭਲੇ ਦੇ ਲਈ ਆ ਤੇ ਚਾਹੇ ਮਾੜੇ ਕੰਮ ਲਈ ਨਹੀਂ ਹੈ।